ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਕਰਦੇ ਹਾਂ ਸਵੇਰ ਦੀ ਰੁਟੀਨ ਸਟਾਰਟ। ਆਪਣੇ ਕੱਪੜੇ ਜੀ ਧੋਤੇ ਪਏ ਨੇ ਤੇ ਅੱਜ ਪੌਣੇ ਵੀ ਧੋਣ ਵਾਲੇ ਸੀ, ਉਹ ਵੀ ਧੋਤੇ ਤੇ ਕੱਪੜੇ ਵੀ ਧੋਤੇ ਆਪਾਂ ਸਾਰੇ। ਹਵਾ ਚੱਲ ਰਹੀ ਹੈਗੀ ਠੰਡੀ ਠੰਡੀ। ਲਓ ਜੀ, ਤੁਸੀਂ ਆਪਣਾ ਬਾਹਰਲਾ ਦੇਖ ਲਿਆ ਵਿਊ ਸਾਰਾ। ਤੇ ਇੱਧਰ ਬੀਬੀ ਕੁੱਟ ਰਹੀ ਹੈ ਚਟਨੀ ਪੁਦੀਨੇ ਦੀ। ਲਓ ਜੀ, ਚਟਨੀ ਦੇਖੋ ਕਿੰਨੀ ਘੈਂਟ ਆ। ਪਿਆਜ਼ ਤੇ ਪੁਦੀਨੇ ਦੀ ਚਟਨੀ ਕੁੱਟਦੇ ਹਾਂ ਆਪਾਂ।
ਹਵਾ ਚੱਲਦੀ ਹੈ।
ਹਵਾ, ਹਾਂ, ਅੱਜ ਠੰਡੀ ਹਵਾ ਚੱਲਦੀ,
ਬੜੀ ਸੋਹਣੀ ਚੱਲਦੀ ਹੈ ਹਵਾ।
ਠੰਡੀ ਠੰਡੀ ਹੈ।
ਹੂੰ।
ਮੀਂਹ ਕਿਤੇ ਹੋਰ ਪਿਆ ਹੋਊ ਇੱਥੋਂ ਹਟ ਕੇ।
ਪਿਆ ਹੋਊ ਜਾਂ ਪੈਂਦਾ ਹੋਊ।
ਹਾਂ,
ਪੈਂਦਾ ਹੋਊ।
ਹਜੇ ਆਪਣਾ ਝਾੜੂ ਪੋਚਾ ਕਰਨ ਵਾਲਾ ਪਿਆ ਜੀ। ਤੇ ਦੁੱਧ ਆਪਾਂ ਤੌਲੀ 'ਚ ਰੱਖਤਾ ਗਰਮ ਹੋਣਾ। ਤੇ ਇੱਧਰ ਆ ਦੋਜੀ ਤੋਂ ਦੁੱਧ ਲੈਤਾ, ਇਹਨੂੰ ਵੀ ਉਬਾਲੀ ਦੇ ਤੀ। ਆ ਇੱਧਰ ਦੁੱਧ ਜਿਹੜਾ ਕੱਚਾ ਪੱਕਾ ਪਾਉਣਾ, ਉਹ ਵੀ ਉਬਾਲੀ ਦੇਣਾ ਰੱਖਿਆ ਹੋਇਆ, ਕੱਚਾ ਰੱਖਿਆ ਪਿਆ ਹੈਗਾ। ਭਾਂਡੇ ਮਾਂਜ ਤੇ ਸਾਰੇ। ਲਓ ਜੀ, ਹੁਣ ਆਪਾਂ ਮਾਰਦੇ ਹਾਂ ਕੱਪੜਿਆਂ ਦੀ ਤਾਹਾਂ ਤੇ ਨਾ ਇਸ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ।
ਲਓ ਜੀ, ਆ ਪਿਆ ਆਪਣੇ ਕੱਪੜਿਆਂ ਦਾ ਢੇਰ ਤੈਅ ਕਰਨ ਵਾਲਿਆਂ ਦਾ। ਆਪਾਂ ਹੁਣ ਕਰਦੇ ਹਾਂ ਤੈਅ ਕੱਪੜਿਆਂ ਦੀ, ਕਿਉਂਕਿ ਵਿਹਲੇ ਬਹਿ ਕੇ ਵੀ ਟਾਈਮ ਪਾਸ ਨਹੀਂ ਹੁੰਦਾ, ਜਿੰਨਾ ਕੁ ਬੈਠੇ ਹੁੰਦਾ ਕਰੀ ਜਾਂਦੇ। ਤੇ ਮੈਂ ਹੁਣ ਲਗਾਉਣੀ ਆ ਕੱਪੜੇ ਤਹਾਂ ਤੇ ਨਾਲੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਕੱਲ੍ਹ ਪਿਆ ਸੀ ਆਪਣੇ ਮੀਂਹ ਤੇ ਅੱਜ ਹੋਇਆ ਪਿਆ ਬਹੁਤ ਵੱਟ ਜ਼ਿਆਦੇ, ਤੇ ਹੁਣ ਹਵਾ ਚੱਲਦੀ। ਸਵੇਰੇ ਤਾਂ ਖੜਿਆ ਨਹੀਂ ਸੀ ਜਾਂਦਾ ਬਾਹਰ, ਇੰਨੀ ਗਰਮੀ ਸੀ ਸਵੇਰੇ। ਹੁਣ ਥੋੜ੍ਹੀ ਜਿਹੀ ਰਾਹਤ ਆ, ਹਵਾ ਚੱਲਦੀ ਆ। ਤੇ ਚਲੋ ਜੀ, ਆਪਾਂ ਵਿਹਲੇ ਬੈਠੇ ਅੰਦਰ, ਜੇ ਨਹੀਂ ਕੋਈ ਹੋਰ ਕੰਮ ਕਰਨਾ ਤਾਂ ਆਪਾਂ ਇਹ ਕੰਮ ਤਾਂ ਕਰ ਸਕਦੇ ਹਾਂ ਬੈਠ ਕੇ ਬੈੱਡ ਤੇ, ਤੇ ਨਾਲੇ ਆਪਣੀ ਵੀਡੀਓ ਬਣ ਜਾਂਦੀ, ਨਾਲੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਮੈਂ ਕਰਦੀ ਹਾਂ ਤੈਹਾਂ ਕੱਪੜਿਆਂ ਦੀ ਬੈਠੀ ਬੈਠੀ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੰਮ ਕਰਨ ਨਾਲ ਨਾਲੇ ਤਾਂ ਬੀਬੀ ਦੀ ਹੈਲਪ ਹੋ ਜਾਂਦੀ ਤੇ ਨਾਲੇ ਕੱਪੜੇ ਸੰਭਾਲੇ ਜਾਂਦੇ। ਕੱਪੜੇ ਧੋਣੇ ਸੌਖੇ ਆ, ਪਰ ਜਿਹੜਾ ਸਾਂਭਣੇ ਆ ਇਹ ਕੰਮ ਬਹੁਤ ਔਖਾ। ਸਾਂਭਣ ਦਾ ਕੰਮ ਬਹੁਤ ਵੱਡਾ, ਮੈਨੂੰ ਤਾਂ ਬਹੁਤ ਵੱਡਾ ਝੰਜਟ ਲੱਗਦਾ ਇਹ ਕੰਮ ਦਾ। ਸਾਂਭ ਸੰਭਾਲ ਕੱਪੜਿਆਂ ਦੀ ਕਰਨੀ ਬਹੁਤ ਔਖੀ ਹੈ। ਧੋਣੇ ਸੁਖਾ ਲਿਆ, ਧਵਾ ਕਿੰਨੇ ਮਰਜ਼ੀ ਲਵੋ, ਪਰ ਰੱਖਣੇ ਬਹੁਤ ਔਖੇ। ਤੇ ਆਪਾਂ ਹੁਣ ਮਾਰ ਰਹੇ ਹਾਂ ਤੈਹਾਂ ਕੱਪੜਿਆਂ ਦੀਆਂ। ਚਲੋ ਜੀ, ਟਾਈਮ ਆ ਟਾਈਮ ਲੰਘ ਜਾਣਾ ਸਭ ਦਾ, ਕਿਸੇ ਦਾ ਚੰਗਾ ਕਿਸੇ ਦਾ ਮਾੜਾ, ਇਹ ਨਹੀਂ ਰਹਿੰਦਾ ਵਕਤ। ਪਰ ਅੱਜ ਕੱਲ੍ਹ ਸਮਾਂ ਬਹੁਤ ਖਰਾਬ ਆ ਗਿਆ, ਕੋਈ ਕਿਸੇ ਨੂੰ ਨਹੀਂ ਪੁੱਛਦਾ ਹੈਗਾ। ਜੇ ਆਪਦੇ ਘਰੇ ਰੋਟੀ ਪੱਕਦੀ ਹੈ ਤਾਂ ਖਾ ਲਾ ਤੇ ਨਹੀਂ ਨਾ ਸਹੀ। ਰਿਸ਼ਤਿਆਂ 'ਚ ਜਮੀ ਪਿਆਰ ਘੱਟ ਗਿਆ ਹੁਣ, ਕਿਸੇ ਦਾ ਪਿਆਰ ਨਹੀਂ ਰਿਹਾ। ਮਤਲਬੀ ਜੇ ਰਿਸ਼ਤੇ ਹੋ ਗਏ ਸਾਰੇ, ਜਿਵੇਂ ਡਰਦਾ ਨਹੀਂ ਹੁੰਦਾ ਕੋਈ ਕਿਸੇ ਤੋਂ, ਐਂ ਜੇ ਲੋਕ ਡਰਨ ਲੱਗ ਗਏ ਰਿਸ਼ਤਿਆਂ ਤੋਂ, ਘਬਰਾਉਣ ਲੱਗ ਗਏ। ਇਹ ਕੱਪੜੇ ਤਾਂ ਮੈਂ ਇਸ ਕਰਕੇ ਮਾਰਦੀ ਕਿਉਂਕਿ ਇਹ ਕੱਪੜੇ ਸਾਡੇ ਪ੍ਰੈਸ ਵਾਲੇ ਨੂੰ ਜਾਣੇ ਆ, ਤੇ ਤਾਂ ਕਰਕੇ ਮੈਂ ਇਸ ਤਰ੍ਹਾਂ ਇਹਦੀਆਂ ਤਹਾਂ ਲਾਉਣੀਆਂ ਟੇਢੀਆਂ ਵਿੰਗੀਆਂ। ਆਪਾਂ ਘਰੇ ਕੱਪੜੇ ਨਹੀਂ ਇਹ ਪ੍ਰੈਸ ਕਰਦੇ, ਤੇ ਮੈਂ ਆਪਣੇ ਸੂਟ ਤਾਂ ਕਰ ਲੈਂਦੀ ਹਾਂ ਕਦੇ ਕਦਾਈ।
ਤੇ ਇਹਨਾਂ ਦੇ ਕੱਪੜੇ ਆਪਾਂ ਪ੍ਰੈਸ ਵਾਸਤੇ ਭੇਜਣੇ ਜਿਹੜੇ, ਉਹ ਇਸ ਤਰ੍ਹਾਂ ਕਰਤੇ। ਆਕਾਸ਼ ਦੀ ਟੀ-ਸ਼ਰਟ, ਟੀ-ਸ਼ਰਟਾਂ ਤਾਂ ਪ੍ਰੈਸ ਦੀ ਲੋੜ ਨਹੀਂ ਪੈਂਦੀ, ਜੇ ਮਾਰਨੀ ਵੀ ਹੁੰਦੀ ਮਾੜੀ ਮਾੜੀ ਅਗਲਾ ਖੜਾ ਖੜਾ ਮਾਰ ਲੈਂਦਾ। ਇਹ ਤਾਂ ਕੱਪੜੇ ਧੋਣੇ ਸਿਖਾ ਲਏ ਤੇ ਸੰਭਾਲਣੇ ਬਹੁਤ ਔਖੇ। ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਨੂੰ ਇਹ ਝੰਜਟ ਕਿਵੇਂ ਲੱਗਦਾ ਕੱਪੜਿਆਂ ਦਾ, ਕਿਹੜੀਆਂ ਕਿਹੜੀਆਂ ਭੈਣਾਂ ਨੂੰ ਔਖੇ ਲੱਗਦੇ ਸਾਂਭਣੇ ਕੱਪੜੇ ਮੇਰੇ ਵਾਂਗੂ, ਜ਼ਰੂਰ ਦੱਸਣਾ। ਤੇ ਜੇ ਆਪਾਂ ਉਹਦੀ ਤਾਰ ਤੋਂ ਬਾਹਰੋਂ ਕੱਪੜੇ, ਮੈਂ ਸੜਦੀ ਨਹੀਂ ਹੁੰਦੀ ਬਾਹਲਾ ਟਾਈਮ ਕੱਪੜਿਆਂ ਨੂੰ ਬਾਹਲਾ ਚਿਰ, ਕਿਉਂਕਿ ਫਿਰ ਧੁੱਪ 'ਚ ਰੰਗ ਉਦਾਸ ਹੋ ਜਾਂਦੇ ਆ ਕੱਪੜਿਆਂ ਦੇ। ਮੈਂ ਥੋੜ੍ਹੇ ਸਲਾਬੇ ਜਿਹੇ ਚੱਕ ਲਿਆਉਣੇ, ਨਾ ਤਾਂ ਵਲ ਨਹੀਂ ਪੈਂਦੇ ਬਾਹਲੇ ਕੱਪੜਿਆਂ 'ਚ। ਜਿਵੇਂ ਆਹ ਹੁਣ ਚੁੰਨੀ ਲਾਹ ਕੇ ਹੀ ਰੱਖਤੀ ਸੀ ਅਸੀਂ, ਇਹਦੇ 'ਚ ਵਲ ਪੈ ਗਏ। ਜੇ ਉਹਦੀ ਲਾਹੀ ਹੁੰਦੀ ਤਾਂ ਇਹ 'ਚ ਵਲ ਨਹੀਂ ਸੀ ਪੈਣੇ। ਅੱਡੋ ਅੱਡੀ ਹੱਥ ਹੁੰਦਾ ਜੀ ਆਪੋ ਆਪਣਾ। ਮੇਰੀਆਂ ਭੈਣਾਂ ਨੇ ਉਹ ਕੱਪੜੇ ਦੀ ਬਹੁਤ ਸੰਭਾਲ ਕਰਦੀਆਂ ਨੇ, ਉਹ ਕੱਪੜੇ ਨੂੰ ਐਂ ਕਰ ਦਿੰਦੀਆਂ ਨੇ ਤੈਅ ਮਾਰ ਕੇ ਜਿਵੇਂ ਪ੍ਰੈਸ ਕੀਤੀ ਹੁੰਦੀ, ਪਰ ਮੈਂ ਥੋੜ੍ਹਾ ਜਿਹਾ ਅਣਗੌਲੀ ਕਰ ਜਾਂਦੀ ਹਾਂ ਕੱਪੜਿਆਂ ਪ੍ਰਤੀ। ਮੈਨੂੰ ਐਂ ਹੁੰਦਾ ਵੀ ਚਲੋ ਛੱਡੋ ਪਰਾਂ, ਉਹ ਬਹੁਤ ਕੱਪੜੇ ਦੀ ਚੰਗੀ ਤਰ੍ਹਾਂ ਸੰਭਾਲ ਕਰਦੀਆਂ ਨੇ। ਆਪੋ ਆਪਣਾ ਸੁਭਾਅ ਹੁੰਦਾ ਜੀ। ਥੱਕ ਵੀ ਜਾਂਦਾ ਬੰਦਾ ਰੋਜ਼ ਰੋਜ਼ ਉਹੀ ਕੰਮ ਉਹੀ ਕੰਮ ਕਰ ਕਰਕੇ ਅੱਕ ਜਾਂਦਾ। ਚਾਦਰਾਂ ਵੀ ਆਪਾਂ ਧੋਤੀਆਂ ਸੀ, ਪਰਸੋਂ ਸ਼ਾਮ ਨੂੰ ਧੋਤੀਆਂ ਸੀ ਅਸੀਂ ਚਾਦਰਾਂ, ਸਾਡੀਆਂ ਤੈਅ ਮਾਰਨ ਵਾਲੀਆਂ ਪਈਆਂ ਸੀ। ਸਾਡੇ ਕੋਲ ਚਾਦਰਾਂ ਦੇ ਬਸ ਹੁਣ ਇਹੀ ਜੋੜੇ ਆ, ਦੋ ਚਾਰ ਚਾਦਰਾਂ ਨੇ, ਉਹੀ ਚੱਕ ਲੈਂਦੇ, ਉਹੀ ਵਿਛਾ ਲੈਂਦੇ। ਚਾਦਰਾਂ ਲਿਆਉਣ ਵਾਲੀਆਂ ਪਈਆਂ ਨੇ। ਮੈਂ ਆਖਿਆ ਚਲੋ ਜਿਹੜਾ ਲੰਘਦਾ ਟਾਈਮ ਲੰਘ ਜਾਣ ਦੋ, ਲਿਆਵਾਂਗੇ ਫਿਰ, ਜਿੰਨਾ ਆਪਾਂ ਨੂੰ ਸਰਦਾ ਸਾਰਨਾ ਚਾਹੀਦਾ, ਸਾਰਨਾ ਚਾਹੀਦਾ। ਐਤਕੀ ਮੈਂ ਇਸ ਕੱਪੜੇ ਹੀ ਬਹੁਤ ਘੱਟ ਲੈਤੇ, ਆਪਣੇ ਹੱਥਾਂ 'ਚ ਹੀ ਬਚਤ ਕਰਨੀ। ਦੇਖੋ ਆ ਹੁਣ ਮੇਰਾ ਮੈਨੂੰ ਲੱਗਦਾ ਚਾਰ ਪੰਜ ਸਾਲ ਦਾ ਸੂਟ ਹੈ, ਤੁਹਾਨੂੰ ਪਤਾ ਹੋਇਆ ਕੱਪੜੇ ਦਾ ਬਹੁਤ ਰਿਵਾਜ ਆਇਆ ਸੀ। ਹੁਣ ਪਾਉਣ ਲੱਗੀ ਹਾਂ ਮੈਂ ਇਹਨੂੰ, ਕਿੰਨੇ ਸਾਲ ਆਈ ਅਲਮਾਰੀ 'ਚ ਰੱਖਿਆ ਪਿਆ ਰਿਹਾ, ਹੁਣ ਇਹਨੂੰ ਇੰਨਾ ਪਾ ਕੇ ਆਰਾਮ ਮਿਲਦਾ ਬਹੁਤ ਜ਼ਿਆਦਾ। ਇਹਦਾ ਰਿਵਾਜ ਤੁਹਾਨੂੰ ਵੀ ਸਾਰੀਆਂ ਭੈਣਾਂ ਨੂੰ ਪਤਾ ਹੋਵੇ, ਕੱਪੜੇ ਦਾ ਆਇਆ ਸੀ। ਉਹ ਹੈ ਬਹੁਤ ਵਧੀਆ ਕਾਟਨ ਆ, ਜਿਵੇਂ ਪੋਲਾ ਪੋਲਾ, ਬਸ ਪਾਉਣ ਦੇ ਟਾਈਮ ਤੋੜੇ ਹੀ ਪਏ ਰਹਿ ਜਾਂਦੇ ਅਲਮਾਰੀਆਂ 'ਚ ਕੱਪੜੇ।
ਆਪਾਂ ਸਮੇਂ ਸਿਰ ਇਹਨਾਂ ਦੀ ਵਰਤੋਂ ਨਹੀਂ ਕਰਦੇ। ਐਤਕੀ ਮੈਂ ਥੋੜ੍ਹੀ ਸੰਜਮੀ ਕੀਤੀ ਹੈ ਕੱਪੜੇ ਪ੍ਰਤੀ ਵੀ ਆਪਾਂ ਘੱਟ ਲਈਏ ਜਿੰਨਾ ਹੋ ਸਕੇ। ਸਾਰਾ ਆਪਣਾ ਜਾਂਦਾ ਹੁੰਦਾ, ਪਰ ਆਪਾਂ ਦੇਖ ਕੇ ਫਿਰ ਐਂ ਹੁੰਦਾ ਵੀ ਲੈ ਆਈਏ ਕੱਪੜੇ। ਮੈਂ ਤਾਂ ਹੁਣ ਕਹਿ ਦਿੰਦੀ ਹਾਂ, ਮੇਰਾ ਤਾਂ ਵੀ ਗੇੜੀ ਦਵਾ ਲਿਆ ਕਰੋ ਇੱਕ ਬਾਜ਼ਾਰ। ਰੁਮਾਲ ਨੂੰ ਪਤਾ ਨਹੀਂ ਕਾਹਦੇ ਦਾਗ ਲੱਗੇ ਪਏ ਨੇ, ਖਾਨੀ ਮਹਿੰਦੀ ਪੂੰਝਦੀ, ਖਾਨੀ ਕੀ ਪੂੰਝਦਾ, ਬਿਲਕੁਲ ਬੇਕਾਰ ਹੋ ਗਈ ਰੁਮਾਲ। ਤੇ ਸਾਰੀਆਂ ਭੈਣਾਂ ਨੂੰ ਵੀ ਐਂ ਮਨ ਭੜਕ ਜਾਂਦਾ ਜਦ ਦੇਖ ਲੈਂਦੇ ਕੱਪੜੇ ਕਿਸੇ ਦੇ ਪਾਏ। ਤੇ ਆਪਾਂ ਜੇ ਸਾਰਨਾ ਹੋਵੇ ਸਾਰ ਸਕਦੇ ਹਾਂ ਚੀਜ਼ ਬਿਨਾਂ, ਪਰ ਜਿਹੜਾ ਆਪਣਾ ਮਨ ਹੈ ਇਹ ਨਹੀਂ ਟਿਕਦਾ, ਫੇਰ ਵੀ ਐਂ ਕਰਦਾ ਵੀ ਆਹ ਲੈ ਲਈਏ, ਉਹ ਲੈ ਲਈਏ। ਆਪਾਂ ਨੂੰ ਇੱਕ ਸਟੋਰ ਕਰਕੇ ਆਦਤ ਰੱਖਣ ਦੀ ਹਰੇਕ ਚੀਜ਼। ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਵੀ ਆਦਤ ਆ ਵੀ ਆਪਣੇ ਕੋਲ ਆਹ ਅਲਮਾਰੀ 'ਚ ਆਹ ਚੀਜ਼ਾਂ ਪਈਆਂ ਨੇ, ਐਂ ਆਪਾਂ ਭਾਂਡਿਆਂ ਦੀ ਕਰਦੇ ਹਾਂ, ਐਂ ਆਪਾਂ ਕੱਪੜਿਆਂ ਦੀ ਕਰਦੇ ਹਾਂ। ਮੈਂ ਉਹਦਨੇ ਡੀ ਮਾਰਟ ਗਈ ਤੇ ਮੈਂ ਸਮਾਨ ਲਿਆਈ, ਤੇ ਲਾਉਣਾ ਕਿਹਨੇ, ਬਸ ਲਿਆ ਕੇ ਅਲਮਾਰੀ ਵਿੱਚ ਰੱਖ ਲੈਂਦੇ ਆਪਾਂ ਵੀ ਆਪਣੇ ਲਵੇ ਸਮਾਨ ਹੈਗਾ ਤੇ ਵਰਤਣਾ ਕਿਹਨੇ ਆ ਮੁੜ ਕੇ। ਤੇ ਇਸ ਤਰ੍ਹਾਂ ਸਾਰੀਆਂ ਭੈਣਾਂ ਆਪਾਂ ਜਮ੍ਹਾਂ ਖੋਰੀ ਬਹੁਤ ਜ਼ਿਆਦਾ ਕਰਦੇ। ਚਲੋ ਜੀ, ਥੋੜ੍ਹੀ ਚੀਜ਼ ਬਿਨਾਂ ਸਰਦਾ ਵੀ ਨਹੀਂ ਹੈਗਾ, ਕਿਉਂਕਿ ਆਪਣੀ ਚੀਜ਼ ਹੋਣੀ ਵੀ ਚਾਹੀਦੀ ਹੈ ਘਰੇ, ਲਾਜ਼ਮੀ ਚੀਜ਼ਾਂ ਹੋਣੀਆਂ, ਪਰ ਆਪਾਂ ਥੋੜ੍ਹਾ ਜਿਹਾ ਕਈ ਵਾਰ ਵੱਧ ਰਿਸਕ ਲੈ ਲੈਂਦੇ ਹਾਂ। ਮੈਂ ਦੇਖਦੀ ਹਾਂ ਕਿੰਨਾ ਕੁ ਚਿਰ ਨਹੀਂ ਸੂਟ ਲੈਂਦੀ। ਪਹਿਲਾਂ ਤਾਂ ਮੈਂ ਲਿਆਈ ਸੀ ਗਰਮੀਆਂ ਚੜ੍ਹਦੀਆਂ ਚੜ੍ਹਦੀਆਂ, ਹੁਣ ਦੇਖਦੇ ਹਾਂ ਆਪਾਂ ਕਿੰਨਾ ਕੁ ਚਿਰ ਕੱਪੜਿਆਂ ਬਿਨਾਂ ਲੰਘਾਉਣੇ ਆ, ਤੁਹਾਨੂੰ ਦੱਸਾਂਗੇ ਵੀ ਕਿੰਨਾ ਚਿਰ ਨਹੀਂ ਆਪਾਂ ਕੱਪੜੇ ਲੈਂਦੇ। ਚਾਦਰਾਂ ਵੀ ਮੈਂ ਇੰਨੀ ਨਵੀਆਂ ਲੈਤੀਆਂ, ਮੈਂ ਕਿਹਾ ਜੇ ਇਹ ਚਾਦਰਾਂ ਹੁਣ ਉਹ ਕਰਤੀਆਂ, ਨਵੀਆਂ ਲਿਆਂਦੀਆਂ, ਤਾਂ ਫਿਰ ਆਪਾਂ ਇਹ ਵਸਾਉਣੀਆਂ ਨਹੀਂ ਮੁੜ ਕੇ, ਚਾਦਰਾਂ ਇਹ ਪਈਆਂ ਰਹਿ ਜਾਣਗੀਆਂ ਆਪਣੀਆਂ। ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਨਵੀਂ ਚੀਜ਼ ਲਾ ਲਈਏ, ਆਪਾਂ ਨੂੰ ਚਾਅ ਹੁੰਦਾ ਨਵੀਂ ਚੀਜ਼ ਦਾ। ਵੈਸੇ ਹੁਣ ਘੱਟ ਗਿਆ, ਅੱਗੇ ਜਦੋਂ ਕੋਈ ਆਇਆ ਗਿਆ ਆਉਂਦਾ ਨਵੀਆਂ ਚਾਦਰਾਂ ਵਸਾਉਂਦੇ, ਹੁਣ ਤਾਂ ਨਹੀਂ ਮੈਂ ਕਹਿੰਦੀ ਕੋਈ ਕੋਈ ਵਸਾਉਂਦਾ ਹੋਣਾ, ਹੁਣ ਤਾਂ ਰੋਜ਼ ਹੀ ਅਗਲਾ ਨਵੇਂ ਘਰ ਵਾਂਗੂ ਰੱਖਦਾ ਚਾਦਰਾਂ ਚੂਦਰਾਂ ਵਸਾ ਕੇ। ਅੱਗੇ ਆਏ ਗਏ ਦਾ ਇੱਕ ਵੱਖਰੀ ਚਾਅ ਹੁੰਦਾ।
ਵੀ ਆਪਾਂ ਚਾਦਰਾਂ ਵਿਛਾਉਣੀਆਂ ਨੇ, ਅੱਜ ਆਉਣਾ। ਕਈ ਵਾਰ ਤਾਂ ਨਾ ਜੇ ਹੱਥ ਨੇ ਕਿਸੇ ਨੇ ਆਉਣਾ ਦੁਪਹਿਰੇ, ਮੇਰੇ ਵਰਗੀ ਨੂੰ ਭਾਜੜ ਪੈ ਜਾਂਦੀ ਕੰਮ ਕਰਨ ਦੀ, ਸਫਾਈਆਂ ਕਰਨ ਦੀ। ਨਾ ਤਾਂ ਹੁਣ ਉਹ ਜਾਣਾ ਸਫਾਈ ਕਰਨ ਦੀ, ਨਾ ਆਏ ਗਏ ਦਾ ਚਾਅ ਆ ਜੀ, ਨਾ ਹੁਣ ਅੱਗੇ ਵਾਲਾ ਆਇਆ ਗਿਆ, ਕੋਈ ਰਾਤ ਵੀ ਨਹੀਂ ਕੱਟਦਾ। ਹੁਣ ਤਾਂ ਸਭ ਇੰਨੇ ਬਿਜੀ ਹੋ ਗਏ। ਤੇ ਆਪਾਂ ਨਾਲੇ ਜੀ ਲਾ ਲਈਆਂ ਕੱਪੜਿਆਂ ਦੀਆਂ ਤਹਾਂ, ਨਾਲੇ ਕਰ ਲਈਆਂ ਤੁਹਾਡੇ ਨਾਲ ਗੱਲਾਂ ਬਾਤਾਂ। ਹੁਣ ਖਾਸ ਕਰਕੇ ਕੰਮ ਦੀ ਵੀਡੀਓ ਤਾਂ ਮੇਰੇ ਕੋਲ ਕੋਈ ਹੁੰਦੀ ਨਹੀਂ, ਮੈਥੋਂ ਇੰਨਾ ਕੰਮ ਨਹੀਂ ਬਣਦਾ। ਤੇ ਮੈਨੂੰ ਐ ਹੁੰਦਾ ਵੀ ਜਿੰਨੀ ਕੁ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਸਕਾਂ ਉਨੀ ਕੁ ਕਰਦੇ। ਚਲੋ ਜੀ, ਆਪਣੀਆਂ ਹੀ ਹਲਕੀਆਂ ਫੁਲਕੀਆਂ ਵੀਡੀਓ ਨੂੰ ਮਨਜ਼ੂਰ ਕਰਿਓ ਇਸ ਤਰ੍ਹਾਂ, ਤੇ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਜੀ ਸਾਰੇ। ਹੁਣ ਮੈਨੂੰ ਐਂ ਕਈ ਵਾਰ ਤਾਂ ਐ ਹੁੰਦਾ ਵੀ ਚੈਨਲ ਨੂੰ ਛੱਡ ਦਈਏ, ਫਿਰ ਐ ਹੁੰਦਾ ਵੀ ਹੁਣ ਤਾਂ ਜਮਾ ਸਿਰੇ ਲੱਗਿਆ ਹੋਇਆ ਕੰਮ, ਵੀ ਕਾਹਦੇ ਪਿੱਛੇ ਹੁਣ ਛੱਡਣਾ, ਇੰਨੀ ਮਿਹਨਤ ਕੀਤੀ ਐ ਮਨਾ ਦੋ ਚਿੱਤੇ ਜੀ ਹੋ ਜਾਂਦਾ। ਹੁਣ ਇੰਨੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ, ਛੱਡਣ ਨੂੰ ਦਿਲ ਨਹੀਂ ਕਰਦਾ। ਬਾਕੀ ਹੁਣ ਤੁਹਾਡੀ ਸਪੋਰਟ ਹੈ, ਜੇ ਤਾਂ ਆਪਾਂ ਨੂੰ ਛਡਾਊ ਤਾਂ ਛੱਡ ਦਿਆਂਗੇ, ਜੇ ਅੱਗੇ ਲੈ ਕੇ ਜਾਊ ਤਾਂ ਅੱਗੇ ਵਗ ਜਾਂਗੇ। ਹੁਣ ਤੁਹਾਡੀ ਸਪੋਰਟ ਦੇ ਸਿਰ ਤੇ ਆਪਣਾ ਕੰਮ, ਤੁਹਾਡੀ ਸਪੋਰਟ ਨਹੀਂ ਚੱਲਣਾ ਇਹ ਸਾਰਾ ਕੁਛ। ਜਿੰਨੀ ਕੁ ਵੀ ਹੋ ਸਕੋ ਆਪਾਂ ਤੁਹਾਨੂੰ ਵੀਡੀਓ ਦਿੰਦੇ ਰਹਾਂਗੇ। ਲਓ ਜੀ, ਆਪਾਂ ਬੈਠੇ ਬੈਠੇ ਨੇ ਕਰਤੇ ਕੱਪੜੇ ਇਕੱਠੇ ਬਿੰਗੇ ਬੋਲੇ, ਇੰਨੇ ਕੁ ਨਹੀਂ ਖੰਡਿਆਰਾ ਜਿਹਾ ਚੱਕਿਆ ਗਿਆ ਘਰ 'ਚ। ਲਓ ਜੀ, ਆਪਾਂ ਲਾਤੀਆਂ ਤਹਾਂ ਸਾਰੇ ਕੱਪੜਿਆਂ ਦੀਆਂ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਨੂੰ ਫੁੱਲ ਵਾਚ ਦੇਖਿਆ ਕਰੋ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਤੇ ਵੀਡੀਓ ਤੇ ਜੋ ਵੀ ਭੈਣ ਭਾਈ ਵਧੀਆ ਵਧੀਆ ਕਮੈਂਟ ਕਰਦੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਤੇ ਆਪਾਂ ਨੂੰ ਮੋਟੀਵੇਸ਼ਨ ਕਰਦੇ ਵੀਡੀਓ ਪਾਉਣ ਵਾਸਤੇ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਉਹ ਮੈਂ ਭੁੱਲ ਜਾਂਦੀ ਕੀ ਕਹਿੰਦੇ ਹੁੰਦੇ ਆ, ਟੇਕ ਕੇਅਰ ਕਰਨੀ। ਮਿਲਾਂਗੇ ਇੱਕ ਨਵੀਂ ਨਵੀਂ ਵੀਡੀਓ ਨਾਲ। ਟੇਕ ਕੇਅਰ ਮੈਂ ਭੁੱਲ ਗਈ ਕਹਿਣਾ, ਪਤਾ ਨਹੀਂ ਕੀ ਕਹਿੰਦੇ ਨੇ ਭੈਣੇ, ਮੈਂ ਯਾਦ ਨਹੀਂ ਆਉਂਦਾ ਮੇਰੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।